17 ਤੇ ਕਢਾਈ ਤੀ ਰਾਤ, ਤਾਂ 10 ਹੀ ਰਹਿ ਗਿਆ। ਬਚਾਅ ਹੋ ਗਿਆ, ਅਲਾਰਮ ਆਉਣੇ ਵਾਲਾ ਹੀ ਤਾ ਹਨਾ ਬਾਈ। ਹੁਣ ਇਹ ਨਵਾਂ ਹੀ ਸਾਲਾ ਸਿਆਪਾ ਹੈ, ਹੁਣ ਚਲੋ ਗੌਰ ਕਰ ਲਈ ਤਾਂ ਬਚ ਗਏ, ਨਾ ਬਾਈ ਦੇਖਦੇ ਤਾਂ ਅੱਜ ਆਪਣੇ ਨਾਲ ਵੀ ਉਹੀ ਕੰਮ ਹੋਣਾ ਜਿਹੜਾ ਚੱਕ। ਇਹ ਕਿਹੜਾ, कौन सी कंपनी का भाई ये?
ये भारत का ही है।
भारत का, बढ़िया है।
पंप पे तो पंप की कंपनी का ही मिलेगा ना, दूसरा थोड़ी मिलेगा।
ਹੋਰ ਚੱਲੀਏ, ਇੱਧਰ ਆਪਣਾ ਬਾਈ ਮਨਿੰਦਰ ਆ ਬਰਵਾਲੀ ਦੇ।
ਕੀ ਹਾਲ ਆ ਬਾਈ?
ਹੋਰ ਮਨਿੰਦਰ ਬਾਈ?
ਵਧੀਆ, ਵਧੀਆ।
ਇਹ ਬਾਈ ਨਾਲ ਬਾਈ ਦੇ ਡਰਾਈਵਰ ਆ। ਇੱਧਰ ਰਾਹ ਰੂਹ ਦੀ ਕੋਈ ਦਿੱਕਤ ਆ ਜਾਂਦੀ ਆ ਤਾਂ ਇਹਨਾਂ ਨੂੰ ਯਾਦ ਕਰ ਲਈਦਾ। ਇਹਨਾਂ ਨਾਲ ਡੇਲੀ ਕੰਮ ਆ। ਹੋਰ ਮਨਿੰਦਰ ਬਾਈ, ਕਿੱਧਰ ਲਾ ਕੇ ਆਇਆ ਗੇੜਾ ਹੁਣ?
ਲਓ ਬਾਈ, ਲੈ ਕੇ ਰੱਬ ਦਾ ਨਾਂ ਤੋਰਤੀ ਰਾਣੀ ਢਾਬੇ ਤੋਂ। ਹੁਣ ਕੋਟੇ ਜਾਵਾਂਗੇ, ਕੋਟੇ ਜਾ ਕੇ ਮਿਲਾਂਗੇ ਬਾਈ। ਢਾਬਾ ਬਹੁਤ ਵਧੀਆ।
ਹੁਣ ਬਣਾ ਕੇ ਦਿੱਤੀ ਉਹਨੇ ਤਾਜ਼ੀ, ਠੀਕ ਆ। ਹੋਰ ਸਬਜ਼ੀਆਂ ਦਾ ਹੁਣ ਆਪਾਂ ਨੂੰ ਪਤਾ ਨਹੀਂ ਹੈਗਾ ਵੀ ਤਾਜ਼ੀਆਂ ਕਿਹੜੀਆਂ ਐ।
ਆਹਾ।
ਰਾਤਾਂ 'ਚ ਹੋਰ ਦੇਖੀ ਕਿ ਰੋਟੀ ਖਾਧੀ ਕਦੇ ਬਾਜਰੇ ਦੀ?
ਮੈਂ ਇੱਕ ਵਾਰੀ ਉੱਥੇ ਆਪ ਖਾਧੀ ਸੀਗੀ, ਉਹ ਸਾਲੀ ਸੁੱਕੀ ਜਿਹੀ ਸੀਗੀ, ਲੰਘਦੀ ਨਹੀਂ।
ਸੁੱਕੀ ਨਹੀਂ ਬਾਈ, ਇਹ ਤਾਂ ਚੀਜ਼ ਆ। ਇਹੀ ਤਾਂ ਆਪਾਂ ਨਾ ਇਹੀ ਚੀਜ਼ਾਂ ਪਿੱਛੇ ਤਾਂ ਆਪਾਂ ਲੱਗ ਗਏ। ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, welcome ਆ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਲਓ ਜੀ ਬਾਈ, ਅੱਜ ਦੂਜਾ ਦਿਨ ਹੋ ਗਿਆ, ਮੰਨ ਲਓ ਦੂਜੀ ਰਾਤ ਕਹਿ ਲਈਏ ਨਾ, ਵੀ ਜਿਹੜੀ ਨਿਕਲ ਗਈ ਅੱਧੀ, ਤਾਂ 2:30 ਦਾ ਟਾਈਮ ਹੋ ਗਿਆ, ਤੜਕੇ ਦੇ 2:30 ਵੱਜ ਗਏ। ਅਸੀਂ ਸੁੱਤੇ ਤਾਂ ਹੈ ਹੀ ਨਹੀਂ ਬਾਈ, 2 ਦਿਨ ਹੋ ਗਏ। ਜਦੋਂ ਸੌਣ ਲੱਗਦੇ ਆ ਤਾਂ ਤੇ ਚੋਬਰ ਕਹਿੰਦਾ ਮੈਂ ਚਲਾਉਣਾ। ਹਾਂ ਰਾਜੂ।
ਹਾਂਜੀ ਹਾਂ।
ਖੜੀ ਅੱਖ ਪੂਰੀ?
ਹਾਂ ਜੀ ਹਾਂ।
ਹੈਂ?
ਪੂਰੀ।
ਪੂਰੀ? ਮੂੰਹ ਤਾਂ ਦਿਖਾ ਦੇ, ਅੱਖਾਂ ਤਾਂ ਦਿਖਾ ਦੇ। ਬਹੁਤ ਬਾਈ, 24, 26, 27 ਘੰਟਿਆਂ ਦਾ ਗੇੜ ਹੋ ਗਿਆ ਲਗਾਤਾਰ ਇਹ। ਬਸ ਉਹੀ ਜਿਹੜੇ ਘੰਟਾ ਡੇਢ ਘੰਟਾ ਬਠਿੰਡੇ ਉਹ ਨਾ ਉੱਥੇ ਸੌਂ ਲਏ ਤੇ ਉਹਦੇ ਬਾਅਦ ਤਾਂ ਬਸ ਖੜੇ ਹੀ ਨਹੀਂ ਹੈਗੇ ਵੇ ਅਸੀਂ, ਨਾ ਖੜਨਾ ਹੀ। ਕਿੰਨਾ ਰਹਿ ਗਿਆ ਯੂਰੀਆ?
ਯੂਰੀਆ 22%।
ਬਾਈ ਹੈਗਾ ਅਜੇ। ਬਾਈ, ਯੂਰੀਆ ਦਾ ਬੜਾ ਸਿਆਪਾ ਅੜਿਆ ਪਿਆ। ਇੱਕ ਹਨਾ ਡੁਪਲੀਕੇਟ ਯੂਰੀਆ ਜਿਹਾ ਮਿਲਦਾ ਤਾ, ਮੈਂ ਕਿਹਾ ਕਾਹਨੂੰ ਪਾਉਣਾ, ਉਹ ਇਹੋ ਜਿਹਾ ਮਿਸ ਮਾਰਿਆ, ਬਸ ਉਹ ਮੁੜ ਕੇ ਲੇਹ ਲੈਣ ਦਾ ਗੱਲ ਪਤਾ ਮਿਲਿਆ ਹੀ ਨਹੀਂ ਹੈਗਾ, ਏਜੰਸੀ ਨਹੀਂ ਦਿਖੀ ਸਾਨੂੰ ਤਾਂ ਕੋਈ ਰੋਡ ਤੇ। ਬਾਕੀ ਹੁਣ ਆਪਾਂ ਕਿਸ਼ਨਗੜ੍ਹ ਆਪਣਾ ਰਹਿ ਗਿਆ 140 ਕਿਲੋਮੀਟਰ। ਹੁਣ ਆਪਾਂ ਇਹ ਰੋਡ ਆ ਜਿਹੜਾ ਅਜਮੇਰ ਨੂੰ ਜਾਂਦਾ, ਵੈਸੇ ਜਾਣਾ ਆਪਾਂ ਨੇ ਡੀ ਢਵਾਣੇ ਆ, ਉੱਥੇ ਰੁਕਾਂਗੇ ਬਾਈ ਜਾ ਕੇ, ਤਾਂ ਬੱਸ ਹੋ ਗਈ। ਹਾਂ, ਤੁਹਾਨੂੰ ਪਤਾ ਹੀ ਆ ਵੀ ਆਹ ਸਮਾਨ ਰੱਖਿਆ, ਇੱਥੇ ਨੂੰ ਪੈ ਜਾਂਦਾ, ਕਦੇ ਮੈਂ ਪੈ ਜਾਂਦਾ, ਕਦੇ ਇਹ ਪੈ ਜਾਂਦਾ, ਜਿਹਦਾ ਲੋਟ ਜਾ ਆਉਂਦਾ ਹਨਾ। ਮੈਂ ਇੰਨੀ ਕੁ ਜਗ੍ਹਾ 'ਚ ਸੈੱਟ 'ਚ। ਏਸੀ ਲਾ ਦੇ ਮਾੜਾ ਜਿਹਾ ਰਾਜੂ, ਇੱਕ ਨੰਬਰ ਤੇ ਲਾਈਂ ਬਸ। ਜਿੱਥੇ ਜਿਹਦਾ ਲੋਟ ਆਉਂਦਾ ਨਾ, ਇੱਥੇ ਜਿਹਨੂੰ ਇਹ ਪੈ ਜਾਂਦਾ, ਉੱਥੇ ਹੀ ਮੈਂ ਪੈ ਜਾਂਦਾ। ਟੈਂਕ ਦੇ ਵਿੱਚ ਤਾਂ ਪਰਾਲੀ ਪਰੂਲੀ ਸੁੱਟ ਕੇ ਲਿਆਏ ਦਾ, ਉਹ ਲੱਗਦਾ ਤਾਂ ਵੀ ਤੂੰ ਕੋਲੇ ਜਾਣਾ ਹਨਾ, ਪਰ ਪਤਾ ਨਹੀਂ ਦਾ ਸਮੇਂ ਦਾ। ਚਲੋ ਦਿਖਾਉਂਦੇ ਆ ਹੁਣ ਤੁਹਾਨੂੰ ਚੱਲ ਕੇ ਅੱਗੇ। ਕਿਸ਼ਨਗੜ੍ਹ ਰਹਿ ਗਿਆ ਹੁਣ ਤੇ ਬਾਈ 140 ਕਿਲੋਮੀਟਰ।
22% ਆ।
ਹਾਂਜੀ, 22 ਤੇ ਆ।
ਠੀਕ ਹੈ ਖਾਦਾ ਯੂਰੀਆ, ਠੀਕ ਹੈ ਖਾਂਦੀ ਯਾਰ ਯੂਰੀਆ ਦਾ ਹਨਾ।
ਹਾਂ। ਬਾਈ।
ਬਾਕੀ ਲੱਗ ਜੂ ਪਤਾ ਹਨਾ ਸਿਰੇ ਪਹੁੰਚਣ ਨਾਲ।
ਹਾਂ।
ਚਲੋ ਮਿਲਦੇ ਆਂ ਫਿਰ ਤੁਹਾਨੂੰ ਹੁਣ ਢਾਬੇ ਢੂਬੇ ਤੇ ਚੱਲ ਕੇ, ਜਿੱਥੇ ਰੁਕਾਂਗੇ ਉੱਥੇ ਹੀ। ਭਾਈ ਪਹੁੰਚ ਗਏ ਆਪਾਂ ਕਿਸ਼ਨਗੜ੍ਹ ਦੇ ਲਾਗੇ ਜੀ। ਇਹ ਹੈਗਾ ਆਪਣੇ ਕਿਹੜਾ ਯਾਰ ਭਲਾ ਜੀ ਨਾਂ ਲੈਂਦੇ ਤੇ ਰਤਨਗੜ੍ਹ ਤੇ ਗਾਹਾਂ ਕਿਹੜਾ ਸ਼ਹਿਰ ਲੈਂਦੇ ਤੇ ਰਾਜੂ, ਕਿਹੜਾ ਸ਼ਹਿਰ ਤਾਂ ਇਹ? ਹੋ ਰਾਜੂ, ਪਤਾ ਨਹੀਂ ਕਿਹੜਾ ਸ਼ਹਿਰ ਦਾ ਨਾਂ ਲੈਂਦੇ ਤੇ ਯਾਰ ਇਹਦਾ। ਇਹਦੇ ਆਪਾਂ ਟੂਲ ਟੈਕਸ ਆ ਇਧਰ ਸਾਹਮਣੇ ਬਸ ਇੱਥੇ। ਹੁਣ ਇਹ ਹੈਗਾ ਹੈ ਸੰਜੋਗ ਹੋਟਲ। ਇਹ ਹੋਟਲ ਤੇ ਪਹੁੰਚ ਗਏ ਹੁਣ ਨਾ। ਇੱਥੇ ਆਪਣੀ ਗੱਡੀ ਆ ਰਹੀ ਆ ਰਵਿੰਦਰ ਵਾਲੀ, ਮੁੰਡਾ ਆਪਣੇ ਬਰਵਾਲੀ ਦਾ ਯਾਰ ਮਿੱਤਰ ਆ, ਉਹਦੀ ਗੱਡੀ ਆ ਰਹੀ ਆ। ਉਹ ਵੀ ਇੱਥੇ ਹੀ ਖੜਦਾ, ਉਹਨੇ ਕਿਹਾ, ਕਹਿੰਦਾ ਵੀ ਇੱਥੇ ਹੀ ਖੜੀ ਆ ਕੇ ਇੱਥੇ ਹੀ ਰੋਟੀ ਪਾਣੀ ਖਾਈ। ਮੈਂ ਕਿਹਾ ਚਲੋ ਅੱਜ ਇੱਥੇ ਹੀ ਉਹਨਾਂ ਦੇ ਖਾ ਕੇ ਦੇਖ ਲੈਂਦੇ ਹਾਂ ਨਾ, ਟਰੱਕਾਂ ਵਾਲੇ ਜਿਹੜੇ ਖਾਂਦੇ ਆ ਆਪਣੇ ਵੀਰ ਭਾਈ। ਬਾਕੀ ਉਹ ਵੀ ਪਹੁੰਚੂਗਾ, ਹਰੇ ਕਿਸ਼ਨਗੜ੍ਹ ਆਇਆ ਉਹ, ਆਪਾਂ ਉਰੇ ਪਹੁੰਚ ਗਏ ਪਹਿਲਾਂ ਉਹਦੇ ਨਾਲੋਂ। ਮੈਂ ਕੋਲ ਤਾਂ ਦੂਰ ਤਾਂ ਥੋੜਾ ਜਿਹਾ। ਬਾਕੀ ਹੁਣ ਰੋਟੀ ਪਾਣੀ ਲਵਾਇਆ, ਲਵਾ ਕੇ ਹੈ ਰਾਜ, ਕਿਹੜਾ ਸ਼ਹਿਰ ਦਾ ਨਾਮ ਇਹ ਪਿੱਛੇ ਜਿਹੜਾ ਛੱਡ ਆਹ ਸ਼ਹਿਰ ਕਿਹੜਾ ਇਹ?
ਡੀ ਡਵਾਨ।
ਹੈਂ?
ਡੀ ਡਵਾਨ।
ਡੀ ਡਵਾਂਡ।
ਹਾਂ।
ਡੀ ਦਵਾਂਡ ਕਾ ਕਿਆ?
ਡੀ ਡਵਾਨ ਮੈਂ ਦਵਾ ਕੋਈ ਆ।
ਡੀ ਟਵਾਣਾ।
ਡੀ ਢਵਾਨ।
ਡੀ ਟਵਾਣਾ।
ਹਾਂ।
ਡੀ ਟਵਾਣਾ ਹੈ। ਨੀਂਦ ਤਾਂ ਨਹੀਂ ਆਉਂਦੀ?
ਨੀਂਦ ਆਉਂਦੀ ਆ ਹੁਣ।
ਹੈਂ?
ਆਉਂਦੇ ਆ ਹੁਣ ਘੜੀ।
ਹੈਂ? 2 ਦਿਨ ਹੋ ਗਏ ਨਾ।
ਹੋਰ।
ਬਸ ਉਹੀ 2 ਘੰਟੇ, 1.5 ਘੰਟਾ ਸੁੱਤੇ ਆ ਦੋ।
ਹਾਂ, ਡੇਢ ਘੰਟਾ ਬਾਈ।
ਬਸ ਉਹੀ।
4:30 ਵਜੇ ਸੁੱਤੇ ਹੈਗੇ, 6 ਵਜੇ ਨੂੰ ਠਾਲ ਤੇ।
ਇੰਨਾ ਸਰੀਰ ਦਾ ਧੱਕਾ ਵੀ ਨਹੀਂ ਕਰਨਾ ਚਾਹੀਦਾ।
ਹੂੰ।
ਸਹੀ ਗੱਲ ਆ, ਮਖੌਲ ਨਹੀਂ ਕਰਦਾ ਹੈਗਾ।
ਨਹੀਂ ਨਹੀਂ, ਸਹੀ ਆ।
ਹਾਂ ਬਈ, ਨੀਂਦ ਤੜਕੇ ਦਾ ਟਾਈਮ ਆ, ਹੁਣ 3 ਵੱਜ ਗਏ, 3:30 ਹੋ ਗਏ ਤੇ ਕਿੰਨਾ ਟਾਈਮ ਹੋ ਗਿਆ?
ਜ਼ਰੂਰੀ। ਟਾਈਮ ਹੋ ਗਿਆ ਹੋਣਾ 3 ਤੋਂ ਉੱਤੇ ਹੀ।
ਦਿਖਾਈ।
4, 3:45 ਹੋਏ ਚੱਲੇ।
3:45 ਹੋ ਗਏ।
ਹੂੰ।
ਰਾਤ ਵੀ ਆਪਾਂ ਕੱਲ ਆਪਾਂ 5 ਵਜੇ ਸੁੱਤੇ ਤੇ।
ਹਾਂ, 5 ਵਜੇ।
5 ਵਜੇ ਸੁੱਤੇ ਤੇ 7 ਵਜੇ ਚੱਲ ਪਏ, ਬਸ ਉਹੀ 5:30 ਵਜੇ ਨੀਂਦ ਆਈ ਤੀ।
ਹਾਂ, ਸਾਢੇ ਕੁ ਛੇ।
ਹੁਣ ਤਾਂ ਆ ਗਏ, ਨੇੜੇ ਹੀ ਆ ਹੁਣ ਤਾਂ।
ਹਾਂ।
ਹੁਣ ਤਾਂ ਆਪਣਾ ਸਫ਼ਰ ਰਹਿ ਗਿਆ ਇਹ 150, 150, 300 ਕਿਲੋਮੀਟਰ ਰਹਿ ਗਿਆ ਬਸ।
ਕੱਲ੍ਹ ਨੂੰ ਪਹੁੰਚ ਜਾਂਗੇ ਸ਼ਾਮ ਤੀ।
ਕੱਲ੍ਹ ਨੂੰ ਪਹੁੰਚ ਜਾਂਗੇ।
ਹੂੰ।
ਹੋਰ ਰਾਜੂ, ਵਧੀਆ ਕਿਵੇਂ ਲੱਗੀ ਏਸੀ ਵਾਲੀ ਵੀ ਤੈਨੂੰ?
ਬਸ ਵਧੀਆ।
ਹੈ ਨਜ਼ਾਰਾ ਕਿ ਨਹੀਂ?
ਨਜ਼ਾਰਾ ਪੂਰਾ ਜੀ।
ਹੈਂ? ਨਹੀਂ ਤਾਂ ਰਾਜਸਥਾਨ ਦੇ ਰੇਤੇ ਨੇ ਸ਼ਕਲਾਂ ਹੋਰੇ ਤਰ੍ਹਾਂ ਵਿਗਾੜ ਕੇ ਸਿੱਟ ਦੇਣੀਆਂ ਦੀਆਂ।
ਨਜ਼ਾਰੇ ਪੂਰੇ। ਹਾਂ। ਹੋਰ ਉੱਤੋਂ ਠੰਡ ਲੱਗਣੀ ਸੀ ਉੱਥੇ।
ਹੈਂ? ਹਵਾ ਇਹ ਗੱਲ ਤੇ ਬਹੁਤ ਬਚਾਓ ਆ ਹਵਾ ਤੇ ਹਨਾ।
ਹੂੰ। ਮੱਛਰ ਮੁੱਛਰ ਉੱਤੇ।
ਗਰਮੀ ਦੇ ਚੱਲ ਜਿਹੜਾ ਹੈਗਾ ਹੀ ਹੈਗਾ, ਗਰਮੀ 'ਚ ਤਾਂ ਚੱਲ ਏਸੀ ਲੱਗ ਜਾਂਦਾ, ਪਰ ਊਂ ਆਹ ਮਿੱਟੀ ਘੱਟੇ ਤੇ ਬਹੁਤ ਬਚਾਓ ਆ ਹਨਾ।
ਹੂੰ। ਹੂੰ। ਹੋਰ ਕੀ।
ਹੁਣ ਤਾਂ ਬਹੁਤ ਲੱਗਣ ਲੱਗ ਗਏ ਵਾ ਨਾ।
ਹੂੰ।
ਘੱਟ ਮੈਂ ਕਹਿੰਦਾ ਹਰੇਕ ਕੰਪਨੀ ਦੀਆਂ ਪੰਜ ਸੱਤ ਮਸ਼ੀਨਾਂ ਗਈਆਂ ਐਤਕੀ।
ਹਾਂ।
ਸਾਰੀਆਂ ਕੰਪਨੀਆਂ ਦੀਆਂ।
ਵਧੀਆ ਸੈੱਟ ਆ।
ਬਾਕੀ ਇੱਕ ਹੋਰ ਕਮੀ ਹੈ ਇਹਦੇ ਵਿੱਚ, ਬੰਦਾ ਨਾ ਇੱਕ ਨਾਲ ਜਿਹੜਾ ਕੋਈ ਵੀ ਆ ਨਾ, ਬਹਿਣਾ ਚਾਹੀਦਾ ਹੈ ਨਾ ਬੰਦਾ ਐਨ ਕਮ ਸੇ ਕਮ, ਹੈਂ?
ਬਹਿਣ ਲਈ ਜਗ੍ਹਾ ਹੈ ਨਹੀਂ ਪੂਰੀ।
ਬਹਿਣ ਵਾਸਤੇ ਜਗ੍ਹਾ ਨਹੀਂ ਹੈਗੀ। ਬੰਦਾ ਇੱਕ ਘੱਟੋ ਘੱਟ ਕੈਬਨ 'ਚ, ਹੁਣ ਦੂਈ ਦੇ ਕੈਬਨ 'ਚ ਬੰਦਾ ਲੱਤਾਂ ਜੀਆਂ ਤਾਂ ਸੀਟ ਥੱਲੇ ਵਸਾ ਕੇ ਸੌਂ ਜਾਂਦਾ।
ਹਾਂ।
ਇਹ ਤਾਂ ਬੰਦਾ ਬਹਿੰਦਾ ਮਸੀਂ ਆ।
ਉਹੀ।
ਇੱਕ ਹੋਰ ਆ ਨਾ ਬਈ, ਕੰਪਨੀ ਵਾਲਿਆਂ ਨੂੰ ਬੇਨਤੀ ਉਹ ਆ ਵੀ ਸਾਰੀਆਂ ਮੈਂ ਜਿਹੜਾ ਨਾ ਮੰਨ ਲਓ ਆਪਾਂ ਹੁਣ ਰੋਡ ਤੇ ਹੁਣ ਆਪਾਂ ਆਉਂਦੇ ਆ ਹਨਾ, ਹੁਣ ਤੁਸੀਂ ਹਿਸਾਬ ਲਾ ਲਓ ਵੀ ਆਪਾਂ ਨੇ 700-800 ਕਿਲੋਮੀਟਰ ਇਹ ਮਸ਼ੀਨ ਦਾ ਸਫ਼ਰ ਕਰਨਾ ਹਨਾ, ਕੈਬਨ ਦੇ ਵਿੱਚ ਬਹਿ ਜਾਂਦੇ ਆ। ਦੂਜੀ ਮਸ਼ੀਨ ਦਾ ਬਾਈ ਉੱਪਰ ਸੀਸਾ ਹੁੰਦਾ ਲੱਗਿਆ ਹੋਇਆ, ਜਿੱਥੇ ਉਹ LED ਲਵਾਈ ਆਪਾਂ ਨੇ, ਉਹਦਾ ਸੀਸਾ ਹੁੰਦਾ ਅੰਦਰਲੇ ਪਾਸੇ ਨਾ ਕੈ ਛਤਰੀ 'ਚ, ਉਹ ਪਿੱਛੇ ਟਰਾਲਾ ਦਿਖਾਈ ਜਾਂਦਾ ਬਾਈ। ਇਹਦੇ ਹੁਣ ਬੈਕ ਗੇਅਰ ਪਾਵਾਂਗੇ ਤਾਂ ਪਿੱਛੇ ਵਾਲਾ ਕੈਮਰਾ ਚੱਲਦਾ, ਨਹੀਂ ਵਾਰ-ਵਾਰ ਰਾਜੂ ਨੂੰ ਐਂ ਕਹਿਣਾ ਮੈਂ, ਰਾਜੂ ਦੇਖੀ ਟਰਾਲਾ ਹੈਗਾ, ਟਰਾਲਾ ਹੈਗਾ, ਹਨਾ। ਸੀਸਾ ਨਹੀਂ, ਇਹਨੂੰ ਕੈਮਰਾ ਇੱਕ ਕੰਟੀਨਿਊ ਚੱਲਦਾ ਚਾਹੀਦਾ।
ਚਾਹੀਦਾ, ਹਾਂ।
ਦੋ ਕੈਮਰੇ ਇਹਨੂੰ ਕੰਟੀਨਿਊ ਚੱਲਦੇ, ਇੱਕ ਇੰਜਣ ਤੇ, ਇੱਕ ਪਿੱਛੇ ਕਟਰ ਤੇ, ਹਨਾ।
ਹਾਂ। ਜਿਹੜੀ ਇੱਕ ਛੋਟੀ ਜਿਹੀ ਵੱਖਰੀ ਜਿਹੀ ਲਾ ਕੇ ਨਾ।
ਹਾਂ, ਨਹੀਂ ਆਪਾਂ ਲਾਵਾਂਗੇ, ਆਪਣੀ ਲਾਵਾਂਗੇ, ਕੋਈ ਗੱਲ ਨਹੀਂ। ਕਿਹਾ ਤਾਂ ਹੈਗਾ ਤਾਂ ਕੰਪਨੀ ਵਾਲਿਆਂ ਨੇ ਵੀ ਲਾ ਦਿਓ।
ਆਹੋ।
ਡੇਢ ਮਹੀਨਾ ਮਸ਼ੀਨ ਪਊ, ਉਹਨੂੰ ਤੈਨੂੰ ਪਤਾ ਸੀਜ਼ਨ ਚੱਲਦਾ ਉਹਨਾਂ ਦਾ ਵੀ ਹੁਣ।
ਜ਼ੋਰ ਆ ਕੰਮ।
ਨਹੀਂ, ਆਪਾਂ ਲਾ ਦੇਣਾ ਐਤਕੀ। LED ਲਾ ਕੇ ਨਾ ਆਪਾਂ ਨੇ ਕੈਮਰੇ ਦੇ ਪਿੱਛੇ, ਦੋ ਕੈਮਰੇ ਪਿੱਛੇ ਲਾ ਲੈਣੇ, ਇੱਕ ਇੰਜਣ ਤੇ ਲਾ ਲੈਣਾ। ਇੱਕ ਕੈਬਨ 'ਚ ਵੀ ਲਾ ਦੇਵੇ, ਪਤਾ ਲੱਗਦਾ ਰਹਿੰਦਾ ਹਨਾ, ਆਨਲਾਈਨ ਚਲਾ ਲਵੇ ਉਹ, ਪਤਾ ਲੱਗਦਾ ਰਹਿੰਦਾ ਵੀ ਕਿਹੜਾ ਬੰਦਾ ਚਲਾ ਰਿਹਾ ਹੈ। ਝੂਠ ਝਾਟ ਨਹੀਂ ਬੋਲਦਾ ਬੰਦਾ ਨਾ। ਜਿਵੇਂ ਹੁਣ ਦੂਜੀ ਤੇ GPS ਲੱਗਿਆ ਹੋਇਆ ਆਪਣੀ ਤੇ।
ਉਹੀ।
ਖੜੀ ਆ, ਚੱਲਦੀ ਆ, ਸਭ ਦੱਸਦਾ ਫੋਨ 'ਚ ਉਹ। ਚੱਲੀਏ ਹਾਂ।
ਕਰਾਂਗੇ ਜੁਗਾੜ ਗਾ ਮੱਕੀ ਦੇ। ਮੱਕੀ ਦੇ ਪਹਿਲੋਂ ਪਹਿਲੋਂ।
ਮੱਕੀ ਦਾ ਲਾ ਦੇਣਾ। ਉਹ ਤੈਨੂੰ ਟਾਈਮ ਹੀ ਨੀ ਲੱਗਿਆ ਹੈਗਾ, ਜਦੀ ਇਹ ਵਿਚਾਰੀ ਆਈ ਆ ਭਗਤਣੀ।
ਨਾ।
ਪਹਿਲਾਂ ਮੈਂ ਝੋਨੇ 'ਚ ਤਾਂ ਮੈਂ ਸਿਰੇ ਪਰ ਤਾਂ ਆਈ ਆ ਸੀਜ਼ਨ 'ਚ। ਝੋਨੇ ਦਾ ਲਾਤਾ, ਉਹਦੇ ਬਾਅਦ ਫਿਰ ਰਿਪੇਅਰਾਂ ਰਪੂਰਾਂ ਦਾ ਲੱਗ ਗਿਆ, ਆਪਣੇ ਕੋਲ ਟਾਈਮ ਨਹੀਂ ਨਾ ਲੱਗਿਆ। ਉਹਦਾ ਜਰੇ ਗੁਜਰਾਤ ਦਾ ਚੱਲ ਪਿਆ, ਮਗਰੇ ਉੱਧਰ ਨੂੰ ਭੱਜ ਗਏ ਉਹਨੂੰ ਲੈ ਕੇ।
ਚਲੋ ਕੋਈ ਨਹੀਂ, ਕਰਾਂਗੇ ਹੁਣ।
ਹੋਰ ਲਾਵਾਂਗੇ ਬਾਈ ਕੈਮਰੇ ਨਾ ਐਤਕੀ ਇਹਦੇ ਕੈਬਨ ਦੇ ਵਿੱਚ, ਘੱਟੋ ਘੱਟ ਵੀ ਤਿੰਨ ਚਾਰ ਕੈਮਰੇ ਲਾਵਾਂਗੇ ਇੱਕ ਕੈਬਨ ਦੇ ਵਿੱਚ ਨਾ, ਇੱਕ ਪਿੱਛੇ ਨੂੰ, ਇੱਕ ਪੂੰਛ ਪਰ ਨੂੰ, ਇੱਕ ਕਟਰ ਦਿਖੇ ਜੇ ਨਾ ਪਿੱਛੇ। ਚਲੋ ਖੇਤ ਦੇ ਵਿੱਚ ਵੀ ਅੱਗਾ ਪਿੱਛਾ ਕਰਦੇ ਆ। ਉਹਦੇ ਬਾਅਦ ਫਿਰ ਆਪਣੇ ਇੱਕ ਇੰਜਣ ਤੇ ਕੈਮਰਾ ਜ਼ਰੂਰ ਚਾਹੀਦਾ ਹਨਾ, ਕੋਈ ਪਾਈਪ ਪੂਪ ਜਾਂ ਕੋਈ ਗੱਲਬਾਤ ਹੋ ਜਵੇ।
ਲੈ ਜਾਵੇ ਬਾਈ ਚਾਂਸ।
ਹਾਂ, ਕੋਈ ਬੰਦਾ ਦੇਖ ਤਾਂ ਲੈਂਦਾ।
ਕੁਛ ਵੀ ਨਹੀਂ ਦਿਖਦਾ।
ਨਾ, ਕੁਛ ਵੀ ਨਹੀਂ, ਪਤਾ ਹੀ ਨਹੀਂ ਲੱਗਦਾ ਹੈਗਾ ਜਮਾਂ ਹੀ। ਐਂ ਪਿੱਛੇ ਬੰਦਾ ਕੱਢ ਕੇ ਉਹ ਕਰਨਾ ਪੈਂਦਾ ਵੀ ਦੇਖੀ ਮਾੜਾ ਟਰਾਲਾ ਹੈਗਾ। ਦੂਈ ਹੁਣ ਸੀਸਾ ਹੁੰਦਾ, ਉਹ ਸੀਸੇ 'ਚ ਨੂੰ ਬੰਦਾ ਦੇਖੀ ਜਾਂਦਾ, ਸੀਸੇ 'ਚ ਨੂੰ ਸਾਰਾ ਦੇਖੀ ਜਾਂਦਾ ਪਿੱਛੇ। ਚੱਲ ਫਿਰ ਹੁਣ ਖਾਈਏ ਰੋਟੀ, ਪਈਏ ਫਿਰ। ਉਹ ਹੁਣ ਲੋਕ ਤਾਂ ਉੱਠਣ ਦਾ ਟਾਈਮ ਹੋ ਗਿਆ, ਸਾਡਾ ਸੌਣ ਦਾ ਹੋਇਆ ਬਾਈ। ਉਸਤਾਦ ਨੂੰ ਕਹਿ ਤਾ ਮੈਂ ਕਿਹਾ ਸੇਓ ਭਾਜੀ ਓ ਲਾ ਦੇ, ਸੇਓ ਭਾਜੀ ਓ ਤਾਜ਼ੀ ਬਣਦੀ ਆ, ਹੋਰ ਤਾਂ। ਹੈਂ? ਮੈਂ ਕਿਹਾ ਸੇਓ ਭਾਜੀ ਲਾ ਦੇ ਭਾਈ। ਚੱਲ ਬਹਿ ਜਾ ਹੁਣ, ਆ ਜਾਣ ਦੇ ਫਿਰ ਦਿਖਾਉਂਦੇ ਆ ਤੁਹਾਨੂੰ ਸੇਓ ਭਾਜੀ ਵੀ। ਰਾਜਸਥਾਨ ਵਾਲਿਆਂ ਦੀ ਬਹੁਤ ਬਣਾਉਂਦੇ, ਬਹੁਤ ਟੌਪ ਦੀਆਂ ਇਹ।
ਹਾਂ।
ਹੈਂ? ਵਧੀਆ ਬਣਾਉਂਦੇ ਆ ਸੇਓ ਭਾਜੀ ਰਾਜਸਥਾਨੀ।
ਹਾਂ।
ਉਸਤਾਦ ਤਿੱਖੀ ਜੀ ਕਰਦੀਂ ਵੀਰੇ। ਫਿਲਮ ਚੱਲਦੀ ਆ।
ਖਾਸ ਹੈ ਭਾਜੀ।
ਹੋਰ ਜੀ।
ਹੈਂ, ਤਾਂ ਇਹ ਤਾਜ਼ੀ ਬਣਦੀ ਆ ਬਾਈ, ਹੋਰ ਗੱਲ ਕੋਈ ਨਹੀਂ। ਤੂੰ ਕਹੇਂਗਾ ਬਾਈ ਹੀ ਕਹੀ ਜਾਂਦਾ।
ਨਹੀਂ ਨਹੀਂ,
ਇਹ ਬਣਦੀ ਆ ਤਾਜ਼ੀ। ਹੁਣ ਬਣਾ ਕੇ ਦਿੱਤੀ ਉਹਨੇ ਤਾਜ਼ੀ, ਠੀਕ ਆ। ਹੋਰ ਸਬਜ਼ੀਆਂ ਦਾ ਹੁਣ ਆਪਾਂ ਨੂੰ ਪਤਾ ਨਹੀਂ ਹੈਗਾ ਵੀ ਤਾਜ਼ੀਆਂ ਕਿਹੜੀਆਂ।
ਆਹ।
ਰਾਤਾਂ 'ਚ ਹੋਰ ਦੇਖੀ ਕਿ ਰੋਟੀ ਖਾਧੀ ਕਦੇ ਬਾਜਰੇ ਦੀ?
ਮੈਂ ਇੱਕ ਵਾਰੀ ਉੱਥੇ ਆਪ ਖਾਧੀ ਸੀਗੀ, ਉਹ ਸਾਲੀ ਸੁੱਕੀ ਜੀ ਸੀਗੀ, ਲੰਘਦੀ ਨਹੀਂ।
ਸੁੱਕੀ ਨਹੀਂ ਬਾਈ, ਇਹਦਾ ਚੀਜ਼ ਆ। ਇਹੀ ਤਾਂ ਆਪਾਂ ਨਾ ਇਹੀ ਚੀਜ਼ਾਂ ਪਿੱਛੇ ਤਾਂ ਆਪਾਂ ਲੱਗ ਗਏ ਰੈਡੀਮੇਡ ਪਿੱਛੇ।
ਹਾਂ ਹਾਂ।
ਇੱਧਰ ਰਾਜਸਥਾਨ ਦੇ ਵਿੱਚ ਬਾਜਰੇ ਦੀ ਰੋਟੀ ਚੱਲਦੀ ਆ, ਅੱਜ ਵੀ ਖਾਂਦੇ ਆ ਬਾਈ ਬਹੁਤ।
ਤਾਕਤ ਵਾਲੀ ਬਹੁਤ ਹੁੰਦੀ ਆ।
ਬਹੁਤ। ਅਸੀਂ ਜਿੱਧਰ ਗਏ ਯਾਰ ਇਹਦੇ ਗੁਜਰਾਤ ਨੂੰ ਮਸ਼ੀਨ ਲੈ ਕੇ ਤਿੰਨ ਚਾਰ ਜਗ੍ਹਾ ਹੀ ਬਾਜਰੇ ਦੀ ਵੀ ਖਾਧੀ ਆ, ਨਜ਼ਾਰਾ ਆ ਜਾਂਦਾ ਤਾ ਖਾ ਕੇ।
ਹਾਂ।
ਸਵਾਦ ਆ ਜਾਂਦਾ ਤਾ। ਬਾਕੀ ਸਲਾਦ ਰੱਖਤਾ ਬੰਦੇ ਨੇ, ਲਾਲ ਮਿਰਚ, ਹਰੀ ਮਿਰਚ, ਵਿੱਚੇ ਪਿਆਜ਼ਾਂ ਦੇ ਫੁਲਕ। ਸਫਾਈ ਸਫੂਈ ਤਾਂ ਢਾਬਿਆਂ ਦੇ ਇਹੋ ਜਿਹੀ ਹੁੰਦੀ ਹੈ, ਘਰ ਦੀ ਮੌਜ, ਘਰ ਦੀ ਰੋਟੀ ਵਰਗੀ ਤਾਂ ਨਹੀਂ ਹੈਗੀ ਮੌਜ। ਹੈਨਾ?
ਸਹੀ ਗੱਲ ਹੈ ਜੀ।
ਚਲੋ ਖਾ ਲਈਏ ਰੋਟੀ, ਫਿਰ ਮਿਲਦੇ ਆ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਲਓ ਜੀ, ਹੋ ਗਈ ਸਵੇਰ। ਰਾਤ ਇੱਥੇ ਢਾਬੇ ਤੇ ਆ ਕੇ ਰੁਕ ਗਏ ਹੈਗੇ। ਕਿਸ਼ਨਗੜ੍ਹ ਤੋਂ 100 ਕੁ ਕਿਲੋਮੀਟਰ ਪਿੱਛੇ ਆ। ਆਹ ਢਾਬੇ ਤੇ ਆ ਕੇ ਪੈ ਗਿਆ ਸੀ ਬਾਈ। ਉਦੋਂ ਦੇ ਤੁਰੇ ਆ, ਸੁੱਤੇ ਨਹੀਂ ਸੀਗੇ, ਨੀਂਦ ਬਹੁਤ ਆ ਰਹੀ ਸੀ। ਬਸ ਹੁਣ ਬਸ ਜਾਣ ਦੀਆਂ ਤਿਆਰੀਆਂ ਕਰਦੇ ਚੱਲਿਆ। ਬਾਈ ਹੁਣੀ ਇੱਧਰ ਖੜੇ ਆ, ਬਾਈ ਦੇ ਯਾਰ ਮਿੱਤਰ ਆਏ ਹੋਏ ਸੀ ਇੱਥੇ ਮਿਲਣ।
ਸਹੀ ਗੱਲ ਆ।
ਹੋਰ ਕਿੱਦਾਂ ਬਾਈ ਜੀ, ਚੱਲੀਏ ਜੀ ਹੁਣ ਫੇਰ?
ਹੋਰ ਚੱਲੀਏ। ਇੱਧਰ ਆਪਣਾ ਬਾਈ ਮਨਿੰਦਰ ਆ ਬਰਵਾਲੀ ਦੇ।
ਠੀਕ ਹੈ।
ਹੋਰ ਮਨਿੰਦਰ ਬਾਈ?
ਵਧੀਆ ਵਧੀਆ।
ਇਹ ਬਾਈ ਨਾਲ ਬਾਈ ਦੇ ਡਰਾਈਵਰ ਆ। ਇੱਧਰ ਰਾਹ ਰੂਹ ਦੀ ਕੋਈ ਦਿੱਕਤ ਆ ਜਾਂਦੀ ਆ ਤਾਂ ਇਹਨਾਂ ਨੂੰ ਯਾਦ ਕਰ ਲਈਦਾ। ਇਹਨਾਂ ਨਾਲ ਡੇਲੀ ਕੰਮ ਆ। ਹੋਰ ਮਨਿੰਦਰ ਬਾਈ, ਕਿੱਧਰ ਲਾ ਕੇ ਆਇਆ ਗੇੜਾ ਹੁਣ?
ਗੁਜਰਾਤ ਜਾ ਕੇ ਆਏ ਸੀ ਬਾਈ।
ਗੁਜਰਾਤ?
ਹਾਂ।
ਕਿ ਬੜੋਦਰਾ?
ਹਾਂ ਬਾਈ।
ਠੀਕ ਹੈ, ਠੀਕ ਹੈ।
ਹੁਣ ਪੰਜਾਬ ਵਾਪਸੀ ਆ।
ਉੱਧਰ ਤੇ ਕਿਆ ਭਰ ਕੇ ਲਿਆਇਆ ਤਾ ਇੱਧਰ ਪੰਜਾਬ ਇੱਧਰ ਨੂੰ?
ਉਧਰੋਂ ਤਾਰਾਂ ਆਉਂਦੀਆਂ ਜਿਹੜੀਆਂ ਟਾਇਰਾਂ 'ਚ ਪੈਂਦੀਆਂ, MRF ਦੀਆਂ।
ਲੁਧਿਆਣੇ ਦੇ?
ਹੂੰ।
ਅੱਛਾ ਅੱਛਾ। ਤੇ ਇੱਧਰ ਤੇ ਕਿਆ ਭਰਿਆ?
ਇੱਧਰੋਂ ਆ ਜਿਹੜੇ ਬਿਜਲੀ ਦਾ ਸਮਾਨ।
ਠੀਕ ਆ।
ਹਾਂ।
ਇਹ ਨਾ, ਇਹ ਰੋਡ ਦੇ ਨਾ ਇੱਧਰ ਜਿਹੜਾ ਇਹ ਏਰੀਆ ਨਾ, ਇਹ ਥੋੜੀ ਜਿਹੀ ਇੱਧਰ ਮਤਲਬ ਆਪਾਂ ਕਿਤੇ ਮਸ਼ੀਨ ਖੜਾ ਨਹੀਂ ਸਕਦੇ ਜੇ ਕਿਤੇ। ਚਲੋ ਇਹਨਾਂ ਨੂੰ ਤਾਂ ਹੁਣ ਪਤਾ ਹੁੰਦਾ ਨਾ, ਤੇ ਇਹਨੇ ਬਾਈ ਨੇ ਰਾਤ ਦਾ ਢਾਬੇ ਦੀ ਲੋਕੇਸ਼ਨ ਦਿੱਤੀ ਵੀ ਇੱਥੇ ਰੁਕੇ, ਨਾਲ ਇਹਨੇ ਵੀ ਖੜਨਾ ਉਰੇ ਆ ਕੇ, ਆਪਾਂ ਵੀ ਖੜਨਾ ਹੀ। ਹਨਾ ਰਾਜੂ, ਠੀਕ ਵਧੀਆ ਰਹੇ, ਚੰਗਾ ਨਹੀਂ ਰਹੇ ਉਰੇ ਖੜ ਕੇ?
ਸਹੀ ਗੱਲ ਹੈ, ਨਹੀਂ, ਬਹੁਤ ਵਧੀਆ ਰਿਹਾ ਜੀ, ਵਧੀਆ ਨੀਂਦ ਆਈ ਤੇ।
ਇਹ ਬਾਈ ਦਾ ਕਿਹੜਾ ਪਿੰਡ ਮੁੰਡੇ ਦਾ?
ਇਹ ਕਤਲੌਰ ਹੈ ਇਹਦਾ।
ਸੋਨੂ ਵਾਲਾ ਪਿੰਡ ਆ। ਠੀਕ ਆ ਬਈ, ਤਾਂ ਮੇਰਾ ਗਵਾਂਢੀ ਹੈ ਯਾਰ। ਸੋਨੂ ਵਾਲਾ ਪਿੰਡ ਆ। ਠੀਕ ਆ, ਠੀਕ ਆ। ਹੋਰ ਵਧੀਆ ਬਾਈ?
ਹਾਂਜੀ ਹਾਂਜੀ।
ਗੱਡੀਆਂ ਦਾ ਕੰਮ ਵੀ ਬਹੁਤ ਖਿੱਚ ਕੇ ਕੱਚੇ ਮਾਲ ਵਾਲਾ ਦਾ ਮੈਂ ਕਹਿੰਦਾ ਜਾਂਦੇ ਆ, ਦੋਕਰਾਂ ਹੀ ਕੱਢਦੇ ਜਾਂਦੇ ਆ ਹਨਾ।
ਬਹੁਤ ਔਖਾ ਬਾਈ।
ਇਹਦਾ ਟਾਈਮ ਹੁੰਦਾ ਬਾਈ, ਹੈਂ?
ਹਾਂ ਬਾਈ।
ਕਿੰਨਾ ਮਤਲਬ ਹੁਣ ਆਪਣੇ
ਟਾਈਮ ਹੁਣ ਗੁਜਰਾਤੋਂ ਲੱਗਦਾ 26 ਘੰਟੇ ਦਾ।
ਗੁਜਰਾਤ ਤੇ?
ਹਾਂ ਬਾਈ।
26 ਘੰਟੇ ਪੰਜਾਬ?
ਹਾਂ, ਜੇ ਨਾਸਿਕੋਂ ਭਰਦੇ ਆ ਗੂਨਗਰ, ਉੱਥੋਂ 48 ਘੰਟੇ ਦਾ ਟਾਈਮ ਹੁੰਦਾ।
ਗੁਜਰਾਤ ਤੇ 26 ਘੰਟੇ ਦਾ ਟਾਈਮ ਹੈ।
ਹਾਂ ਬਾਈ।
ਬਥੇਰਾ ਟਾਈਮ ਘੱਟ ਆ, ਫਿਰ ਤਾਂ ਜਹਾਜ਼ ਬਣਾਉਣੇ ਪੈਂਦੇ ਆ, ਤਾਂ ਹੀ ਬਾਈ ਲੁਕਣੇ ਕੱਢੀ ਜਾਂਦੇ ਆ।
ਹਾਂ, ਸਹੀ ਹੈ। ਹਾਂ ਬਈ।
ਨਹੀਂ ਜੇ
ਪਹਿਲੀ ਰਾਤ ਤਾਂ ਰੋਟੀ ਮਿਲਦੀ ਓ ਨਹੀਂ।
ਪਹਿਲੀ ਰਾਤ ਕੱਢ ਕੇ ਲੱਗਦੀ ਆ ਬਾਈ।
ਬਾਈ ਜੇ ਲੇਟ ਲੂਟ ਹੋ ਜਾਵੇ ਬਾਈ ਅਮਰਿੰਦਰ ਬਾਈ, ਜੇ ਲੇਟ ਲੂਟ ਹੋ ਜਾਵੇ ਫੇਰ ਬਹਿ ਜਾਓ, ਆ ਜਾਓ, ਫਿਰ ਬਹਿ ਜਾਓ।
ਪਹਿਲੀ ਰਾਤ 'ਚ ਸਫ਼ਰ ਹੁੰਦਾ। ਫਿਰ ਪਹਾੜਾ ਵੀ ਗਿਆ, ਪਹਾੜਾ ਵੀ ਗਿਆ।
ਹੈਂ? ਅੱਛਾ, ਕੁਛ ਨਹੀਂ ਮਿਲਣਾ ਫਿਰ, ਹੈਂ?
ਨਾ ਹਾਂ,
ਲੇਟ ਨਹੀਂ ਹੋਣ ਦੇਣੀ।
ਅੱਛਾ, ਲੇਟ ਨਹੀਂ ਹੋਣ ਦੇਣੀ।
ਹਾਂ,
ਜੇ ਪਹਿਲਾਂ ਚੱਲ ਗਿਆ
ਪਹਿਲਾ ਨਾਮ।
ਫੇਰ ਨਾਮ ਵੀ ਮਿਲੂ।
ਬਸ। ਬਹੁਤ ਰਿਸਕੀ ਕੰਮ ਹੈ ਵੀ ਅਨਾਰ।
ਹਾਂ ਬਾਈ,
ਉਹ ਅਸੀਂ ਆ ਮਸ਼ੀਨ ਸਾਡੀ 50 ਕੁ ਰੁਕਦੀ ਆ, ਅਸੀਂ ਕਹਿੰਦੇ ਆ ਨਹੀਂ ਯਾਰ ਆਰਾਮ ਨਾਲ ਚੱਲੋ। ਹਾਂ,
ਸਹੀ ਗੱਲ ਆ ਬਾਈ।
ਤੇ ਜਾਂਦੀ ਆ ਬਾਈ 70 80 80 90।
ਹਾਂ ਬਾਈ,
ਹੁਣ ਤਾਂ ਰੋਡ ਹੀ ਬਹੁਤ ਕੰਮ ਦੇ ਬਣੇ ਆ ਨਾ।
ਰੋਡ ਵਧੀਆ ਬਣ ਗਏ ਬਾਈ, ਪਹਿਲਾਂ ਔਖਾ ਹੁੰਦਾ ਸੀ, ਹੁਣ ਨਹੀਂ ਇੰਨੀ ਦਿੱਕਤ ਹੁੰਦੀ।
ਬਾਕੀ ਗੱਡੀ ਕਿਤੇ ਰੋਡ ਦੀ ਦਿੱਕਤ ਆਉਂਦੀ ਆ ਨਾ, ਇਹ ਮੈਂ ਮਨਿੰਦਰ ਵੀਰਾ ਬੈਠਾ, ਬਿੱਲਾ ਹੈਗਾ, ਇਹਨਾਂ ਨੂੰ
ਹਾਂ, ਸਹੀ ਗੱਲ ਹੈ।
ਹਾਂ,
ਫੋਨ ਲਾ ਲਈਦਾ, ਬਿੱਲੇ ਮਨਿੰਦਰ ਬਾਈ ਆਹ ਰੋਡ ਨੂੰ ਜਾਣਾ ਕਿੱਧਰ ਨੂੰ ਫੜੀਏ, ਤਾਂ ਇਹ ਬਾਈ ਉਹਨੀ ਨਾਲੇ ਟੂਰ ਟਾਲ ਤੇ ਬਚੇ ਰਹਿੰਦੇ ਆ।
ਹੂੰ।
ਹਾਂ, ਨਹੀਂ ਅਸੀਂ ਉਹ ਬੜੇ ਪਰ ਚੜ੍ਹ ਗਏ ਤੇ ਵੀਰੇ ਡੱਬ ਵਾਲੀ ਤੇ ਉਹਦੇ ਪਰ।
ਪੰਮੇ ਭਾਰਤਮਾਲਾ।
ਭਾਰਤਮਾਲਾ।
ਹਾਂ, ਭਾਰਤਮਾਲਾ ਤੇ ਅਸੀਂ ਆਹ ਕਿਹੜਾ ਪੱਲੂ
ਅੱਛਾ,
ਪਲੂ, ਹਾਂ ਪਲੂ।
ਪੱਲੂ ਉਤਰੇ ਆ ਗਏ।
ਪੱਲੂ ਆ ਕੇ ਛੱਡ ਕੇ ਅਸੀਂ ਮਹਿੰਗਾ ਹਾਈਵੇ ਫੜ ਲਿਆ ਫਿਰ। ਹਾਂ,
ਠੀਕ ਆ, ਠੀਕ ਆ, ਠੀਕ ਆ।
ਸਹੀ ਦਾ ਰੂਟ ਦਾ ਨਾ।
ਹਾਂ।
ਬਾਕੀ ਦਿਖਾਇਆ ਬਾਈ ਦੀ ਗੱਡੀ, ਉਹ ਖੜੀ ਆ 9875।
ਹਾਂ, ਇੱਧਰ ਬਾਈਆਂ ਦੀਆਂ ਗੱਡੀਆਂ ਖੜੀਆਂ, ਭਰੀਆਂ ਹੋਈਆਂ, ਲੋਡ ਕੀਤੀਆਂ ਹੋਈਆਂ। ਬਾਈਆਂ ਨੇ ਗੱਡੀ ਐਨ ਪੂਰੀ ਸ਼ਿੰਗਾਰ ਕੇ ਰੱਖੀ ਹੋਈ ਆ। ਬਾਈ ਵੀ ਰਾਤ ਸਵੇਰੇ ਤੜਕੇ ਆਏ ਇੱਥੇ ਤੇ ਤੜਕੇ ਆ ਕੇ ਇੱਥੇ ਰੁਕ ਗਏ। PB 23 ਦੇਖੋ ਤਾਂ ਐਨ ਗੱਡੀ ਸ਼ਿੰਗਾਰੀ ਹੋਈ ਆ ਬਾਈ ਉਹਨਾਂ ਨੇ। ਟਾਟਾ 2818। ਬਾਈ ਗੱਡੀ ਐਨ ਇੱਕ ਨੰਬਰ ਬਣਾਈ ਹੋਈ ਆ ਪੂਰੀ ਟੌਪ ਦੀ। ਬਾਈ ਹੁਣੀ ਹੁਣ ਇਹ 'ਚ ਏਸੀ ਲਵਾਉਣਾ ਕਹਿੰਦੇ, ਪਹਿਲੋਂ ਖਰੇ ਲਵਾਇਆ ਸੀ ਬਾਪੂ ਨੇ, ਕਹਿੰਦੇ ਲਹਾਤਾ। ਹੁਣ ਬਾਈ ਚੱਲਦੇ ਆ ਇੱਥੋਂ ਹੌਲੀ ਹੌਲੀ ਅੱਗੇ ਨੂੰ। ਅੱਜ ਪਹੁੰਚ ਜਾਵਾਂਗੇ ਸ਼ਾਮ ਤੱਕ। ਏਜੰਟ ਦਾ ਵੀ ਅੱਜ ਫੋਨ ਆ ਗਿਆ ਵੀ ਕਿੱਥੇ ਕੁ ਆ ਗਿਆ। ਤਾਂ ਮਿਲਦੇ ਆ ਜਾ ਕੇ ਉਹਨੂੰ ਅੱਜ ਫੇਰ। ਚਾਹ ਪਾਣੀ ਪੀ ਲਿਆ, ਹੁਣ ਅੱਗੇ ਜਾ ਕੇ ਰੋਟੀ ਪਾਣੀ ਖਾਵਾਂਗੇ ਕਿਤੇ ਢਾਬੇ ਤੇ, ਨਾਲੇ ਯੂਰੀਆ ਪਵਾਵਾਂਗੇ। ਚਲੋ ਪਈਏ ਚੱਲੇ ਬਾਈ ਫੇਰ।
ਹੋਰ ਹੋਰ ਤੇ ਬਾਈ ਆਪਣੇ ਲਾ ਕੇ ਪਿੰਡ ਆ ਮਨਿੰਦਰ ਬਾਈ, ਉਹ 15 ਕਿਲੋਮੀਟਰ ਦਾ ਹੀ ਫਰਕ ਦਾ ਆਪਾਂ ਨੂੰ ਨਾ, 10-15 ਕਿਲੋ।
ਹਾਂ ਹਾਂ, ਇੰਨਾ ਕੁ ਆ ਬਾਈ।
ਬਾਕੀ ਸਾਡਾ ਯਾਰ ਬਿੱਲਾ ਹਜੇ ਉਹ ਕੱਚੇ ਮਾਲ ਵਾਲਾ, ਉਹ ਗਿਆ, ਪਹੁੰਚ ਗਿਆ ਨਾ।
ਹਾਂ, ਉਹ ਪਹੁੰਚਣੇ ਵਾਲਾ ਚੰਡੀਗੜ੍ਹ।
ਚਲੋ ਚੱਲਦੇ ਆ ਫਿਰ।
ਠੀਕ ਹੈ ਬਾਈ, ਅੱਗੇ ਜਾ ਕੇ ਮਿਲਦੇ ਆ ਹੁਣ ਤੁਹਾਨੂੰ।
ਲਓ ਬਾਈ ਜੀ, ਪਾ ਤੇ ਚੱਲੇ ਆ। ਬਾਈ ਹੁਣਾਂ ਦਾ ਸਬਸਕ੍ਰਾਈਬਰ ਮਿਲਿਆ ਹੈਗਾ ਇੱਕ ਵੀਰ। ਹੋਰ ਬਾਈ, ਕੀ ਹਾਲ ਆ?
ਠੀਕ ਆ ਜੀ, ਠੀਕ ਆ, ਵਧੀਆ।
ਹੋਰ ਵਧੀਆ ਜੀ?
ਹਾਂ, ਵਧੀਆ ਜੀ, ਵਧੀਆ। ਆ ਬਾਈ ਨਾਲ ਗੱਲ ਹੁੰਦੀ ਰਹਿੰਦੀ ਆ, ਬਾਈ ਨਾਲ।
ਠੀਕ ਹੈ ਜੀ, ਠੀਕ ਆ। ਬਾਈ ਦੇ ਸਬਸਕ੍ਰਾਈਬਰ ਬਹੁਤ ਮਿਲਦੇ ਆ। ਠੀਕ ਹੈ ਜੀ ਬਾਈ, ਬਠਿੰਡੇ ਤੋਂ ਆ।
ਠੀਕ ਆ ਜੀ, thank you.
ਲਓ ਬਾਈ ਜੀ, ਪਾ ਤੇ ਢਾਬੇ ਤੋਂ ਚੱਲੇ ਹੁਣ। ਹੁਣ ਮਿਲਦੇ ਆ ਅੱਗੇ ਕੋਟੇ ਜਾ ਕੇ। ਹੁਣ ਅੱਗੇ ਕਿਤੇ ਰੁਕ ਕੇ ਰੋਟੀ ਰਾਟੀ ਖਾਵਾਂਗੇ। ਲਓ ਬਾਈ, ਲੈ ਕੇ ਰੱਬ ਦਾ ਨਾਂ ਤੋਰਤੀ ਰਾਣੀ ਢਾਬੇ ਤੋਂ। ਹੁਣ ਕੋਟੇ ਜਾਵਾਂਗੇ, ਕੋਟੇ ਜਾ ਕੇ ਮਿਲਾਂਗੇ। ਬਾਈ, ਢਾਬਾ ਬਹੁਤ ਵਧੀਆ ਹੈਗਾ, ਸੌਣ ਸੂਣ ਲਈ ਬਹੁਤ ਵਧੀਆ ਜੁਗਾੜ ਹੈਗਾ ਇੱਥੇ ਰਾਤ। ਬਾਈਆਂ ਨੇ ਲੋਕੇਸ਼ਨ ਪਾਤੀ ਸੀਗੀ ਢਾਬੇ ਦੀ। ਲੈ ਬਾਈ, ਹੁਣ ਮੈਂ
ਉਹ ਜੀ ਬਾਈ ਢਾਬੇ ਪਰ ਤੇ ਚੱਲੇ ਤਾਂ ਰਾਤ ਆਪਣੀ ਡਿੱਪ ਆ ਜਿਹੜੀ ਨਾ 17% ਤਾਂ ਜਦੋਂ ਖੜੀ ਕੀਤੀ ਆ, ਤਾਂ ਇਹ ਜਿਹੜਾ ਹਨਾ ਸਪਰੇਅ ਕਰਦਾ ਆਪਣਾ, ਡਿੱਪ ਦੀ ਸਪਰੇਅ ਹੁੰਦੀ ਆ, ਇੰਜਣ ਬੰਦ ਹੋਏ ਤੇ ਬਾਅਦ ਚ ਵੀ ਪ੍ਰੋਸੈਸ ਕਰਦਾ। ਇਹ 10 ਤੇ ਖੜਾਇਆ ਤਾਂ ਢਾਬੇ ਤੋਂ ਚੱਲੇ ਥੋੜਾ 2 ਕਿਲੋਮੀਟਰ ਅੱਗੇ ਅੱਗੇ ਦੇਖਿਆ ਬਾਈ ਆਪਣਾ 17 ਤੇ ਖੜਾਈ ਤੀ ਰਾਤ, ਤਾਂ 10 ਹੀ ਰਹਿ ਗਿਆ। ਬਚਾਅ ਹੋ ਗਿਆ, ਅਲਾਰਮ ਆਉਣੇ ਵਾਲਾ ਹੀ ਤਾਂ ਹਨਾ ਬਾਈ। ਹੁਣ ਇਹ ਨਵਾਂ ਹੀ ਸਾਲਾ ਸਿਆਪਾ ਹੈ, ਹੁਣ ਚਲੋ ਗੌਰ ਕਰ ਲਈ ਤਾਂ ਬਚ ਗਏ, ਨਾ ਬਾਈ ਦੇਖਦੇ ਤਾਂ ਅੱਜ ਆਪਣੇ ਨਾਲ ਵੀ ਉਹੀ ਕੰਮ ਹੋਣਾ ਜਿਹੜਾ ਚੱਕਰ ਟੁੱਟਦੇ ਆ ਹਨਾ ਇੰਜਣਾਂ ਦੇ, ਉਹੀ ਸਿਸਟਮ ਆਪਣੇ ਨਾਲ ਹੋਣਾ ਤਾਂ ਜੇ, ਪਰ ਬਚਾਅ ਹੋ ਗਿਆ, ਰੱਖਣ ਵਾਲਾ ਮਾਲਕ ਆ ਹਨਾ। 10% ਤੇ ਆ ਕੇ ਫਿਰ ਦੇਖ ਲਿਆ। ਫਿਰ ਇੱਕ ਤਾਂ ਹੋਰ ਸਿਆਪਾ, ਕੰਪਨੀ ਕਹਿੰਦੀ ਲੇਲੈਂਡ ਦਾ ਪਾਓ ਨਾ, ਗਲਫ ਦਾ। ਗਲਫ ਦਾ ਮਿਲਦਾ ਕੋਈ ਨਹੀਂ ਹੈਗਾ। ਹੁਣ ਆ ਭਾਰਤੀਆਂ ਪੈਟਰੋਲੀਅਮ ਪੰਪ ਦਾ ਇਹ ਤੇ ਲੈ ਕੇ ਪਾਉਣ ਲੱਗੇ ਆ ਇੱਕ, ਦੇਖਦੇ ਆ 5-4 ਲੀਟਰ ਪਾ ਕੇ ਵੀ ਕਿੱਥੇ ਕੁ ਤੱਕ, ਫਿਰ ਗਾਹਾਂ ਲੇਲੈਂਡ ਕਾ ਕਰਦੇ ਆ ਕਨੈਕਟ, ਉਹਨਾਂ ਦਾ ਲੈਂਦੇ ਆ ਫਿਰ। ਇਹ ਕਿਹੜਾ, कौन सी कंपनी का भाई ये?
ये भारत का ही है।
भारत का, बढ़िया है।
पंप पे तो पंप की कंपनी का ही मिलेगा ना, दूसरा थोड़ी मिलेगा।
ये लेलैंड की ਏਜੰਸੀ कहाँ है यहाँ?
लेलैंड की एजेंसी नहीं है यहाँ पे आसपास में।
है नहीं? आगे तो होगी ना।
आगे कहीं किशनगढ़ विशनगढ़ उधर मिले तो मिले।
ਆ ਤੈਨੂੰ ਵੀ ਐਂ ਵੀ ਹੁਣ ਇਕੱਠਾ ਹੀ ਲੈ ਜਾਣਾ ਪੰਜ ਚਾਰ ਬਾਲਟੀਆਂ ਮੇਰੇ ਕੋਲ ਤੇ ਹੀ।
ਉੱਥੇ ਕਹਿੰਦਾ ਬਾਈ 37 ਕਿਲੋਮੀਟਰ ਵਾ।
ਆਹੋ ਹੈਗਾ, ਉਹਨੂੰ ਅਮਰਿੰਦਰ ਨੇ ਦੱਸਿਆ ਆਪਾਂ ਨੂੰ। ਉੱਥੇ ਜਾ ਕੇ ਉਹ ਲੇਲੈਂਡ ਦਾ ਹੀ ਪਾਵਾਂਗੇ। ਇਹ ਤਾਂ ਹੁਣ ਖਬਰ ਕਿਹੜਾ ਭਾਰਤੀ ਪੈਟਰੋਲੀਅਮ ਪੰਪ, ਆਪਾਂ ਕਦੇ ਪਾਇਆ ਤਾਂ ਹੈ ਨਹੀਂ ਕਦੇ। ਬਾਕੀ ਹੁਣ ਆਇਆ ਵੀ ਨਵਾਂ ਹੀ ਪੰਗਾ ਹੈ ਨਾ, ਮਜਬੂਰੀ ਆ ਹੁਣ।
ਮਜਬੂਰੀ।
ਨਹੀਂ ਪਾਉਂਦੇ ਤਾਂ ਵੀ ਮਰਦੇ ਆ, ਨਹੀਂ ਪਾਉਂਦੇ ਤਾਂ ਵੀ ਮਰਦੇ ਆ, ਪਾਉਂਦੇ ਆ ਤਾਂ ਵੀ ਮਰਦੇ ਆ, ਹੁਣ ਕਰੀਏ ਕੀ?
ਕੰਪਨੀ ਬੋਲ
कोई चीज हो, उसको एक बार यूज करोगे तो ही पता चलेगा।
हाँ, कितने की है बाल्टी?
750 ਹੀ।
बाल्टी तो दे दे हमारे को।
हाँ, बाल्टी ले लो ना आप।
यहीं रख दे।
हम कहाँ मांग रहे हैं?
ढक्कन इसका कहाँ है? ਬਾਲਟੀਆਂ ਪੱਲੇ ਰਹਿਣੀਆਂ ਹੋਰ ਤਾਂ।
आपके पास ही है ना ढक्कन, तो आपने ही खोला होगा ना।
ਯੂਰੀਆ ਪਾਉਣ ਦੇ ਬਾਅਦ ਹੁਣ ਦੇਖਦੇ ਆ ਜਾ ਕੇ ਮੀਟਰ ਕਿੰਨੇ ਤੇ ਪਹੁੰਚਿਆ। 10 ਲੀਟਰ ਦੀ ਬਾਲਟੀ ਪਾਈ ਆ ਹੁਣ। ਮੈਕਸ ਦਾ ਇਹ ਹੈ, ਮੈਕਸ ਦਾ।
ले जा रे। ढक्कन ही बाल्टी।
ਢੱਕਣ ਸਮਾਰ ਕੇ ਲਾ ਦੀਂ ਬਾਈ ਓਏ,
लो, ले जा।
ਖੁੱਲਾ ਨਾ ਹੋਵੇ।
ਢੱਕਣ ਦੇਣਾ ਬਾਈ।
ਇਹ ਸਾਲਾ ਨਵਾਂ ਹੀ ਸਿਆਪਾ ਛੇੜਤਾ ਰਾਜੂ ਓਏ।
ਹੋਰ ਯਾਰ।
ਹਾਂ।
ਅੱਗੇ ਤਾਂ ਡੀਜ਼ਲ ਦੇਖਣਾ
ਹੋਰ ਯਾਰ, ਚੱਲ ਬਾਕੀ ਹੁਣ ਜਿੱਕਣ ਸਿਸਟਮ ਦੇ ਗੈਲ ਚੱਲਣਾ ਪੈਣਾ ਹਨਾ। ਹੁਣ ਦੇਖਦੇ ਆ ਕਿੰਨਾ ਦੱਸਦੀ ਆ। 10 ਲੀਟਰ ਦੀ ਬਾਲਟੀ ਪਾਈ ਆ। 58 ਹੋ ਗਿਆ ਬਾਈ।
52 ਹੋ ਗਿਆ।
58।
10%, 10 ਲੀਟਰ ਦੀ ਆ।
ਹਾਂ, 58 ਹੋ ਗਿਆ।
ਆਹੋ।
10, 10, 20 ਬਸ। ਹਾਂ, ਠੀਕ ਆ। ਬੜੀ ਮੁਸ਼ਕਲ ਗੱਲ ਲੱਭਿਆ ਪਹਿਲਾਂ ਤਾਂ ਬਾਈ 2-3 ਕਿਲੋਮੀਟਰ ਤੇ ਜਮੀ ਮਸ਼ੀਨ ਆਰਾਮ ਗਲੇ ਲੈ ਕੇ ਆਇਆ ਨਾ, ਵੀ ਜੇ ਕਿਤੇ ਹਵਾ ਲੈ ਗਿਆ, ਹੋਰ ਨਵਾਂ ਸਿਆਪਾ ਨਾ ਕੋਈ ਖੜਾ ਹੋ ਜਾਵੇ। भाई, ये सभी गड्डी में ट्रकों में डलता है अब?
हाँ।
सभी में?
ये जो हमारी लीलैंड की, ये भी लेके जाती है।
अच्छा, यही।
हाँ। ना तो महीने में निकल जाती है 80, 90, 80, 90 बाल्टी निकल जाती है।
10 लीटर वाली या 20 वाली?
20 वाली।
20 वाली इसमें 20 से डालती है।
छोटी पैकिंग तो रखते हैं, छोटी गाड़ियाँ आती है ना, बोलेरो वोलेरो, उनके लिए।
ਠੀਕ ਹੈ, ਠੀਕ ਹੈ ਜੀ। ਮਨ ਨੂੰ ਸ਼ਾਂਤੀ ਆਈ ਹੈ, ਨਹੀਂ ਤਾਂ ਐ ਹੋ ਗਿਆ ਤਾਂ ਮੈਂ ਕਿਹਾ ਲੈ ਵੀ ਮਿੱਤਰ ਅੱਜ ਹਨਾ ਵੀ ਹੋ ਗਿਆ ਕੰਮ ਆਪਣਾ ਵੀ ਜੋ ਡਿੱਪ ਜੇ ਕਿਤੇ ਲੱਗ ਗਈ ਹਨਾ, ਬੈਲੈਂਸ ਉਹਦਾ ਆਊਟ ਹੋ ਗਿਆ ਜੀ, 2 10 ਤੇ ਥੱਲੇ ਆ ਗਈ ਤਾਂ ਰਗੜੇ ਜਾਵਾਂਗੇ। ਅੱਜ ਇੰਜਣ ਕਰੂਗਾ ਗੜਬੜ, ਪਰ ਰੱਖਣ ਨਹੀਂ ਤੇ ਮਾਲਕ ਜਿਹੜਾ ਕੋਈ ਕਰਦਾ ਹਨਾ, ਚੰਗਾ ਹੀ ਕਰਦਾ ਬਾਈ। ਮਿਲਦਾ ਨਹੀਂ ਨਾ ਇੱਕ ਤਾਂ ਲੇਲੈਂਡ, ਤੁਹਾਨੂੰ ਕਹਿੰਦੇ ਲੇਲੈਂਡ ਦਾ ਹੀ ਪਾਓ। ਹੁਣ ਅਸੀਂ ਪਿੱਛੇ ਜੰਗਲਾਂ ਦੇ ਵਿੱਚ ਨੂੰ ਆਏ ਆ, ਦੱਸੋ ਉੱਥੇ ਹੁਣ ਕਿੱਥੇ ਲੈ ਲਈਏ? ਲੋਕੇਸ਼ਨ ਲਾਉਂਦੇ ਆ ਲੇਲੈਂਡ ਏਜੰਸੀ ਦੀ, ਤਾਂ ਉਹ ਕੋਈ 50 ਕਿਲੋਮੀਟਰ ਆ ਜਿਹੜੇ ਰੋਡ ਤੇ ਹੀ ਜਾਣਾ ਹਨਾ। ਇੰਨੀ ਤਾਂ ਮਸ਼ੀਨ ਵੀ ਘੁੰਮਣੇ ਤੇ ਰਹੀ, ਇੱਕ ਮੋਟਰਸਾਈਕਲ ਦੋ ਹੀ ਮਸ਼ੀਨ ਤੇ, ਨਹੀਂ ਤਾਂ ਬੰਦਾ ਮੋਟਰਾਂ ਤੇ ਭੱਜ ਕੇ ਜਾ ਕੇ ਫੜ ਲਿਆਉਂਦਾ। ਚਲੋ ਹੁਣ ਆਪਣਾ 58% ਹੋ ਗਿਆ, ਵਧੀਆ ਹੋ ਗਿਆ। ਚਲੋ ਜਿੰਨਾ ਜਿੱਥੇ ਕੁ ਤੱਕ ਚੱਲੂਗਾ ਨਾ, ਉਨਾ ਕੁ ਕਰਦੇ ਆ। ਬਾਕੀ ਕਰਦੇ ਆ ਵੀਡੀਓ the and ਇਹਦਾ ਇੱਥੇ ਹੀ। ਮਿਲਦੇ ਆ ਕਿਸੇ ਅਗਲੀ ਵੀਡੀਓ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।